ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬਾਈ breast ਦੀਆਂ ਕਾਟਾਂ ਦੱਸਾਂਗੇ। ਆਪਣੇ ਕੋਲੇ ਸੂਟ ਹੈ ਜਿਹੜਾ ਇਹ ਮੈਚਿੰਗ ਸੂਟ ਹੈ ਤੇ ਕਮੀਜ਼ ਦਾ ਕੱਪੜਾ ਜਿਹੜਾ ਆਪਣੇ ਕੋਲੇ ਇਹ ਵੱਡੇ ਪਣੇ 'ਚ ਹੈ ਤੇ ਆਪਾਂ ਇਸ ਨੂੰ ਵਰਸਰ ਨਾਲ ਫੋਲਡ ਕਰ ਲਿਆ। ਇੱਕ ਸਾਈਡ ਹੈ ਜਿਹੜੀ ਇਹ ਬੰਦ ਸਾਈਡ ਹੋ ਜੂਗੀ ਤੇ ਇੱਕ ਸਾਈਡ ਆ ਜਿਹੜੀ ਓਪਨ ਸਾਈਡ ਆ। ਹੁਣ ਆਪਾਂ ਕਮੀਜ਼ ਦੀ ਲੈਂਥ ਉਤਾਰਾਂਗੇ। ਆਪਾਂ ਕਮੀਜ਼ ਦੀ ਲੈਂਥ ਹੈ ਜਿਹੜੀ ਉਹ ਤਿਆਰ ਜਿਹੜੀ ਬਿਆਲੀ ਇੰਚ ਰੱਖਣੀ ਆ ਤੇ ਆਪਾਂ ਚਾਰ ਇੰਚ ਕੱਪੜਾ ਪਲੱਸ ਕਰਾਂਗੇ ਤਰਪਾਈ ਲਈ। ਤੇ ਚਲੋ ਜੀ, ਹੁਣ ਆਪਾਂ ਕੱਟਦੇ ਹਾਂ। ਇਹ ਛਿਆਲੀ ਇੰਚ ਤੇ ਆਪਾਂ ਮਾਰਕਿੰਗ ਕਰਾਂਗੇ। ਹੁਣ ਆਪਾਂ ਬ੍ਰੈਥ ਤੇ ਮਾਰਕਿੰਗ ਕਰਾਂਗੇ। ਬ੍ਰੈਥ ਜਿਹੜੀ ਆਪਾਂ ਰੱਖਣੀ ਹੈ ਤੇਈ ਇੰਚ ਤੇ ਆਪਾਂ ਤਿੰਨ ਇੰਚ ਕੱਪੜਾ ਲਵਾਂਗੇ ਸਾਈਡਾਂ ਵਾਲੀ ਤਰਪਾਈ ਦਾ ਤੇ ਆਪਾਂ ਛੱਬੀ ਇੰਚ ਤੇ ਮਾਰਕਿੰਗ ਕਰਾਂਗੇ। ਹੁਣ ਆਪਾਂ ਇਹਨਾਂ ਨਿਸ਼ਾਨਾਂ ਨੂੰ ਮਿਲਾ ਦਿਆਂਗੇ, ਦੀ ਕਟਿੰਗ ਕਰ ਦਿਆਂਗੇ। ਅੱਗੇ ਤੋਂ ਜਿਹੜਾ ਕੱਪੜਾ ਬਚਿਆ ਇਸ ਤੋਂ ਆਪਾਂ ਬਾਂਹ ਦੀ ਕਟਿੰਗ ਕਰਾਂਗੇ। ਹੁਣ ਆਪਾਂ ਕਮੀਜ਼ ਦਾ ਪ੍ਰਿੰਟ ਦੇਖਾਂਗੇ। ਪ੍ਰਿੰਟ ਹੈ ਜਿਹੜਾ ਉਹ ਚਾਰ ਚੁਫੇਰੇ ਵੱਲ ਪੱਤੀਆਂ ਜਾ ਰਹੀਆਂ ਨੇ ਤੇ ਆਪਾਂ ਕਿਸੇ ਵੀ ਸਾਈਡ ਤੋਂ ਇਹਨੂੰ ਫੋਲਡ ਕਰ ਸਕਦੇ ਹਾਂ। ਹੁਣ ਆਪਾਂ ਦੋਨੇ ਪੱਲਿਆਂ ਨੂੰ ਇਸ ਤਰ੍ਹਾਂ ਫੋਲਡ ਕਰਕੇ ਉੱਪਰ ਨੀਚੇ ਰੱਖ ਲਾਂਗੇ। ਕਮੀਜ਼ ਦੇ ਪੱਲੇ ਆਪਾਂ ਦੋਨੋਂ ਸੈੱਟ ਕਰਕੇ ਰੱਖ ਲਏ, ਉੱਪਰ ਨੀਚੇ ਰੱਖ ਲਿਆ। ਹੁਣ ਆਪਾਂ ਤੀਰੇ ਦੇ ਨਿਸ਼ਾਨ ਲਗਾਵਾਂਗੇ। ਤੀਰਾ ਆਪਾਂ ਸਾਢੇ ਤੇਰਾਂ ਇੰਚ ਰੱਖਣਾਗਾ ਤੇ ਆਪਾਂ ਪੌਣੇ ਸੱਤ ਤੇ ਮਾਰਕਿੰਗ ਕਰਾਂਗੇ। ਸਾਢੇ ਛੇ ਤੇ ਇਹ ਤੇਰਾਂ ਇੰਚ ਹੋ ਜਾਊਗਾ ਤੇ ਦੋ ਪੁਆਇੰਟ ਨਾਲ ਹੋਰ ਲਾਉਣ ਤੇ ਇਹ ਸਾਢੇ ਤੇਰਾਂ ਇੰਚ ਤੀਰਾ ਹੋ ਜਾਊਗਾ। ਇੱਥੋਂ ਆਪਾਂ ਪੌਣੇ ਸੱਤ ਤੇ ਮਾਰਕਿੰਗ ਕਰਾਂਗੇ। ਮੋਢਾ ਆਪਾਂ ਰੱਖਣਾ ਹੈਗਾ ਜੀ ਸਾਢੇ ਸੱਤ ਇੰਚ। ਉੱਪਰੋਂ ਆਪਾਂ ਤੀਰਾ ਸਾਢੇ ਤੇਰਾਂ ਇੰਚ ਤੇ ਮਾਰਕਿੰਗ ਕਰੀਏ ਤੇ ਨੀਚੇ ਆਪਾਂ ਅੱਧਾ ਇੰਚ ਘਟਾਵਾਂਗੇ ਤਾਂ ਇੱਥੇ ਆਪਾਂ ਸਵਾ ਛੇ ਤੇ ਮਾਰਕਿੰਗ ਕਰਾਂਗੇ। ਹੁਣ ਆਪਾਂ ਇਹਨਾਂ ਦੋਨੇ ਨਿਸ਼ਾਨਾਂ ਨੂੰ ਆਪਸ ਵਿੱਚ ਮਿਲਾ ਦਿਆਂਗੇ। ਹੁਣ ਆਪਾਂ ਇੱਧਰ ਵੀ ਇੱਕ ਲਾਈਨ ਡਰਾ ਕਰ ਦਿਆਂਗੇ। ਹੁਣ ਆਪਾਂ ਛਾਤੀ ਦੇ ਨਿਸ਼ਾਨ ਲਗਾਵਾਂਗੇ। ਛਾਤੀ ਦਾ ਨਿਸ਼ਾਨ ਆਪਾਂ ਬਾਈ ਇੰਚ ਛਾਤੀ ਤਿਆਰ ਰੱਖਣੀ ਹੈ ਤੇ ਆਪਾਂ ਗਿਆਰਾਂ ਤੇ ਨਿਸ਼ਾਨ ਲਗਾਵਾਂਗੇ। ਇਹ ਹੋ ਗਿਆ ਜੀ ਆਪਣਾ ਛਾਤੀ ਦਾ ਨਿਸ਼ਾਨ। ਹੁਣ ਆਪਾਂ ਆਹ ਵਾਲਾ ਨਿਸ਼ਾਨ ਤੇ ਆਹ ਵਾਲੇ ਨਿਸ਼ਾਨ ਨੂੰ ਦੇਖ ਲਾਂਗੇ ਵੀ ਕਿੰਨੇ ਇੰਚ ਹੈ, ਪੰਜ ਇੰਚ ਤੇ ਆਪਾਂ ਇਸ ਨੂੰ ਅੱਧ ਕਰ ਲਾਂਗੇ, ਇੱਥੇ ਨਿਸ਼ਾਨ ਲਗਾ ਦਿਆਂਗੇ। ਤੇ ਉਧਰੋਂ ਆਪਾਂ ਮੋਢੇ ਵਾਲੇ ਨਿਸ਼ਾਨ ਦਾ ਆਪਾਂ ਜਿਹੜੀ ਲਾਈਨ ਡਰਾ ਕਰੀ ਸੀ ਉਹਦਾ ਆਪਾਂ ਅੱਧ ਕਰ ਲਾਂਗੇ। ਹੁਣ ਆਪਾਂ ਇਹ ਮੋਢੇ ਦੀਆਂ ਕਾਟਾਂ ਤੇ ਨਿਸ਼ਾਨੀ ਲਾਵਾਂਗੇ। ਆਪਾਂ ਇੱਥੋਂ ਢਾਈ ਇੰਚ ਤੇ ਨਿਸ਼ਾਨ ਲਗਾਵਾਂਗੇ ਕਿਉਂਕਿ ਮੇਰੇ ਕਸਟਮਰ ਦੇ ਮੋਢੇ ਆ ਜਿਹੜੇ ਸ਼ੋਲਡਰ ਆ ਉਹ ਹੈਵੀ ਸਾਈਜ਼ ਦੇ ਆ ਤੇ ਆਪਾਂ ਢਾਈ ਇੰਚ ਤੇ ਨਿਸ਼ਾਨ ਲਗਾਵਾਂਗੇ। ਨਾਰਮਲ ਨਾਪ ਤੇ ਆਪਾਂ ਦੋ ਇੰਚ ਦਾ ਵੀ ਨਿਸ਼ਾਨ ਲਗਾ ਸਕਦੇ ਹਾਂ। ਹੁਣ ਆਪਾਂ ਮੂਹਰਲੇ ਪੱਲੇ ਦੀ ਕਾਟ ਦੀ ਨਿਸ਼ਾਨੀ ਲਗਾਵਾਂਗੇ। ਮੂਹਰਲੇ ਪੱਲੇ ਦੀ ਕਾਟ ਆਪਾਂ ਇਦੋਂ ਇੱਕ ਇੰਚ ਘਟਾ ਕੇ ਪਾਵਾਂਗੇ।
ਅੱਧੇ ਇੰਚ ਦੀ ਆਪਾਂ ਇੱਥੋਂ ਤਾਂ ਤੋਂ ਕਾਟ ਦੇਵਾਂਗੇ ਤਰਛੀ, ਜਿੱਥੋਂ ਤੱਕ ਆਪਾਂ ਗਲਾ ਲਗਾਵਾਂਗੇ ਉੱਥੋਂ ਤੱਕ ਆਪਾਂ ਅੱਧੇ ਇੰਚ ਦੀ ਕਾਟ ਦੇਵਾਂਗੇ। ਹੁਣ ਆਪਾਂ ਇਸ ਦੀ ਕਟਿੰਗ ਕਰ ਦਿਆਂਗੇ। ਪਿਛਲੇ ਪੱਲੇ ਦੀ ਜਦੋਂ ਆਪਾਂ ਕਟਿੰਗ ਕਰਨੀ ਹੈ ਤਾਂ ਆਪਾਂ ਚਾਰੋਂ ਪੀਸ ਕੱਟਣੇ ਨੇ। ਆਹ ਜਿਹੜੀ ਅੱਧੇ ਇੰਚ ਦੀ ਕਾਟ ਹੈ, ਇਹ ਵੀ ਆਪਾਂ ਚਾਰੋਂ ਪੀਸ ਹੀ ਕੱਟਣੇ ਆ। ਹੁਣ ਆਪਾਂ ਮੂਹਰਲੇ ਪੱਲੇ ਦੀ ਕਾਟ ਪਾਵਾਂਗੇ ਤੇ ਆਪਾਂ ਇਹ ਦੋ ਪੀਸ ਆਪਾਂ ਚੱਕ ਕੇ ਇਸ ਤਰ੍ਹਾਂ ਕਾਟ ਪਾ ਦਿਆਂਗੇ। ਆਪਣੀ ਜਿਹੜੀ ਇਹ ਮੋਢੇ ਦੀ ਕਾਟ ਆ ਉਹ ਕੰਪਲੀਟ ਹੋ ਗਈ ਆ ਤੇ ਹੁਣ ਆਪਾਂ ਕਮਰ ਦਾ ਤੇ ਹਿੱਪ ਦਾ ਨਿਸ਼ਾਨ ਲਗਾਵਾਂਗੇ। ਹਿੱਪ ਦਾ ਨਿਸ਼ਾਨ ਆਪਾਂ ਲਗਾਵਾਂਗੇ ਜੀ ਆਹ ਵਾਲੀ ਜਿਹੜਾ ਆਪਾਂ ਮੋਢੇ ਦਾ ਨਿਸ਼ਾਨ ਲਗਾਇਆ ਸੀ ਇੱਥੋਂ ਤੱਕ ਆਪਾਂ ਪੰਦਰਾਂ ਇੰਚ ਆਪਾਂ ਜਿਹੜੀ ਸਾਈਡ ਸੀ ਨਾ ਉਹ ਤਿਆਰ ਰੱਖਣੀ ਹੈ ਤੇ ਆਪਾਂ ਸੋਲਾਂ ਇੰਚ ਦੇ ਨਿਸ਼ਾਨ ਲਗਾਵਾਂਗੇ, ਕਿਉਂਕਿ ਅੱਧਾ ਇੰਚ ਕੱਪੜਾ ਜਦੋਂ ਆਪਾਂ ਬਾਂਹ ਲਗਾਵਾਂਗੇ ਉਦੋਂ ਸਿਲਾਈ ਚ ਆ ਜਾਊਗਾ ਤੇ ਅੱਧਾ ਇੰਚ ਜਦੋਂ ਆਪਾਂ ਸਾਈਡ ਵਾਲੀ ਪਲੋਈ ਪਾਵਾਂਗੇ ਤਾਂ ਕੱਪੜਾ ਜਿਹੜਾ ਇਹ ਘਟ ਜਾਊਗਾ। ਤੇ ਹੁਣ ਆਪਾਂ ਕਮਰ ਦਾ ਨਿਸ਼ਾਨ ਲਗਾਵਾਂਗੇ। ਕਮਰ ਦਾ ਨਿਸ਼ਾਨ ਆਪਾਂ ਸੱਤ ਇੰਚ ਤੇ ਲਗਾਵਾਂਗੇ ਤੇ ਛੇ ਇੰਚ ਆਪਣਾ ਇਹ ਤਿਆਰ ਰਹਿ ਜਾਊਗਾ। ਹੁਣ ਆਪਾਂ ਇਧਰੋਂ ਆਪਾਂ ਵੀਹ ਇੰਚ ਕਮਰ ਤਿਆਰ ਰੱਖਣੀ ਹੈ ਤੇ ਦਸ ਇੰਚ ਤੇ ਵੀਹ ਇੰਚ ਹੋ ਜਾਊਗਾ ਤੇ ਅੱਧਾ ਇੰਚ ਆਪਾਂ ਜਿਹੜਾ ਪਲੋਈਆਂ ਦੇ ਲਈ ਵੱਧ ਰੱਖਾਂਗੇ। ਹੁਣ ਆਪਾਂ ਹਿੱਪ ਦਾ ਨਿਸ਼ਾਨ ਲਗਾਵਾਂਗੇ। ਹਿੱਪ ਆਪਾਂ ਤੇਈ ਇੰਚ ਤਿਆਰ ਰੱਖਣੀ ਹੈ ਤੇ ਆਪਾਂ ਸਾਢੇ ਗਿਆਰਾਂ ਤੇ ਨਿਸ਼ਾਨ ਲਗਾਵਾਂਗੇ। ਹੁਣ ਆਪਾਂ ਇਹਨਾਂ ਨਿਸ਼ਾਨਾਂ ਨੂੰ ਮਿਲਾ ਦਿਆਂਗੇ। ਹੁਣ ਆਪਾਂ ਜਿਹੜਾ ਕਮਰ ਦਾ ਨਿਸ਼ਾਨ ਲਗਾਇਆ ਸੀ ਇਸ ਦਾ ਆਪਾਂ ਅੱਧ ਕਰ ਲਾਂਗੇ। ਇੱਥੋਂ ਤੱਕ ਕੈਂਚੀ ਟੇਪ ਨੂੰ ਮੋੜ ਕੇ ਆਪਾਂ ਅੱਧ 'ਚ ਨਿਸ਼ਾਨ ਲਗਾ ਲਾਂਗੇ। ਹੁਣ ਆਪਾਂ ਇੱਥੋਂ ਆਪਾਂ ਥੋੜ੍ਹੀ ਜਿਹੀ ਗੁਲਾਈ ਦੇਣੀ ਹੈ, ਕਿਉਂਕਿ ਜੇ ਆਪਾਂ ਸਿੱਧੀ ਸਿਲਾਈ ਲਗਾਵਾਂਗੇ ਇੱਥੋਂ ਤਾਂ ਆਪਣੀ ਜਿਹੜੀ ਫਿਟਿੰਗ ਹੈ ਉਹ ਸਹੀ ਨਹੀਂ ਬਣਨੀ, ਛਾਤੀ ਤੇ ਥੋੜ੍ਹਾ ਜਿਹਾ ਦਬਾਅ ਪੈ ਜਾਊਗਾ ਤੇ ਵਲ ਵੀ ਪੈ ਜਾਣਗੇ। ਇਸ ਲਈ ਆਪਾਂ ਇੱਥੋਂ ਥੋੜ੍ਹੀ ਜਿਹੀ ਰਾਊਂਡ ਸ਼ੇਪ ਦੇਵਾਂਗੇ, ਗੁਲਾਈ ਪਾਵਾਂਗੇ ਇੱਥੋਂ ਤੱਕ। ਹੁਣ ਆਪਾਂ ਇਸ ਨਿਸ਼ਾਨ ਨੂੰ ਕਮਰ ਦੇ ਨਿਸ਼ਾਨ ਨਾਲ ਮਿਲਾ ਦਿਆਂਗੇ। ਇਸ ਤਰ੍ਹਾਂ ਆਪਣੀ ਇਹ ਕਮੀਜ਼ ਦੀ ਫਿਟਿੰਗ ਹੈ ਜਿਹੜੀ ਉਹ ਬਹੁਤ ਸੋਹਣੀ ਬਣੂਗੀ। ਹੁਣ ਆਪਾਂ ਪਲੋਈਆਂ ਦੇ ਨਿਸ਼ਾਨ ਲਗਾਵਾਂਗੇ। ਪਲੋਈਆਂ ਆਪਾਂ ਬਾਰਾਂ ਇੰਚ ਤੋਂ ਸਟਾਰਟ ਕਰਨੀਆਂ ਨੇ। ਪਲੋਈਆਂ ਦਾ ਆਪਾਂ ਸੈਂਟਰ ਵਿੱਚੋਂ ਚਾਰ ਇੰਚ ਤੇ ਨਿਸ਼ਾਨ ਲਗਾਵਾਂਗੇ ਤੇ ਪਲੋਈਆਂ ਦੀ ਲੰਬਾਈ ਹੈ ਜਿਹੜੀ ਉਹ ਆਪਾਂ ਸੱਤ ਇੰਚ ਰੱਖਾਂਗੇ। ਇਹ ਆਪਣੀ ਸੈਂਟਰ ਵਾਲੀ ਪਲੋਈ ਦਾ ਨਿਸ਼ਾਨ ਲੱਗ ਰਿਹਾ ਜੀ।
ਹੁਣ ਆਪਾਂ ਮੋਢੇ ਵਾਲੀ ਪਲੋਈ ਦਾ ਨਿਸ਼ਾਨ ਲਗਾਵਾਂਗੇ। ਮੋਢੇ ਵਾਲੀ ਪਲੋਈ ਆਪਾਂ ਜਿਹੜਾ ਆਪਾਂ ਆਹ ਵਾਲਾ ਬਾਕਸ ਬਣਾਇਆ ਸੀ, ਡਰਾਫਟ ਬਣਾਇਆ ਸੀ ਕਿ ਮੋਢੇ ਦਾ, ਆਪਾਂ ਇੱਥੋਂ ਕਮੀ ਇੰਚੀ ਟੇਪ ਰੱਖ ਲੈਣਾ ਤੇ ਜਿਹੜੀ ਆਪਾਂ ਵਿਚਕਾਰ ਵਾਲੀ ਪਲੋਈ ਪਾਈ ਹੈ, ਇਸ ਨੂੰ ਜਮਾਂ ਸਿੱਧਾ ਕਰਕੇ ਰੱਖ ਲੈਣਾ ਤੇ ਆਪਾਂ ਇਹ ਪਲੋਈਆਂ ਦਾ ਫਰਕ ਹੈ ਜਿਹੜਾ ਉਹ ਦੋ ਦੋ ਇੰਚ ਦਾ ਰੱਖਾਂਗੇ। ਹੁਣ ਆਪਾਂ ਇੱਥੇ ਮਾਰਕਿੰਗ ਦੋ ਇੰਚ ਜਿਹੜਾ ਫਰਕ ਆ ਉਹ ਆਪਾਂ ਰੱਖ ਲਿਆ ਤੇ ਇੱਥੋਂ ਮੋਢੇ ਵਾਲੀ ਪਲੋਈ ਦਾ ਨਿਸ਼ਾਨ ਲਗਾ ਦਿਆਂਗੇ। ਇਧਰੋਂ ਵੀ ਆਪਾਂ ਦੋ ਇੰਚ ਦਾ ਗੈਪ ਦੇਵਾਂਗੇ ਤੇ ਆਹ ਵਾਲਾ ਗੈਪ ਵੀ ਜਿਹੜਾ ਉਹ ਆਪਾਂ ਦੋ ਇੰਚ ਦਾ ਦੇਵਾਂਗੇ। ਹੁਣ ਜਿਹੜੀ ਆਹ ਸਾਈਡ ਵਾਲੀ ਪਲੋਈ ਹੈ, ਇਹ ਆਪਾਂ ਕਮਰ ਦਾ ਜਿਹੜਾ ਨਿਸ਼ਾਨ ਲਗਾਇਆ ਸੀ ਉਸ ਨਾਲ ਇਸ ਨੂੰ ਮਿਲਾ ਦਿਆਂਗੇ। ਹੁਣ ਆਪਣੇ ਪਲੋਈਆਂ ਦੇ ਮਾਰਕਿੰਗ ਹੈ ਜਿਹੜੀ ਉਹ ਕੰਪਲੀਟ ਹੋ ਗਈ ਹੈ। ਕਮੀਜ਼ ਤੇ ਜਿੰਨੀ ਵੀ ਮਾਰਕਿੰਗ ਹੋਈ ਆ, ਆਪਾਂ ਉਸ ਨੂੰ ਦੂਸਰੀ ਸਾਈਡ ਤੇ ਲਿਜਾਣ ਲਈ ਆਪਾਂ ਪੈਨ ਦੀ ਮਦਦ ਨਾਲ ਛੋਟੇ ਛੋਟੇ ਆਪਾਂ ਜਿੰਨੀ ਵੀ ਮਾਰਕਿੰਗ ਕਰੀ ਉਸ ਤੇ ਹੋਲ ਕਰ ਦਿਆਂਗੇ ਤੇ ਆਪਣੇ ਨਿਸ਼ਾਨ ਆ ਜਿਹੜੇ ਉਹ ਦੂਸਰੀ ਸਾਈਡ ਚਲੇ ਜਾਣਗੇ। ਹੁਣ ਆਪਾਂ ਕਮੀਜ਼ ਦੀ ਮੂਹਰਲੀ ਸਾਈਡ ਨੂੰ ਪਲਟ ਕੇ ਇਸ ਤਰ੍ਹਾਂ ਰੱਖ ਲਾਂਗੇ ਤੇ ਆਪਣੇ ਆ ਜਿਹੜੇ ਛੋਟੇ ਛੋਟੇ ਆਪਾਂ ਹੋਲ ਕਰੇ ਸੀ, ਇਹਨਾਂ ਤੇ ਮਾਰਕਿੰਗ ਕਰਕੇ ਇਹਨਾਂ ਨੂੰ ਆਪਸ ਵਿੱਚ ਮਿਲਾ ਦਿਆਂਗੇ ਤੇ ਆਪਣੀ ਦੂਸਰੀ ਸਾਈਡ ਤੇ ਨਿਸ਼ਾਨ ਚਲੇ ਜਾਣਗੇ। ਇਸ ਤਰ੍ਹਾਂ ਹੀ ਆਪਾਂ ਬੈਕ ਪੱਲੇ ਤੇ ਪਲੋਈਆਂ ਦੇ ਨਿਸ਼ਾਨ ਲਗਾਵਾਂਗੇ।